ਲਓ ਬਾਈ ਜੀ, ਆਖਿਰਕਾਰ ਇੰਦਰ ਦੇਵਤਾ ਹੋ ਗਿਆ ਮਿਹਰਬਾਨ, ਬਾਰਿਸ਼ ਹੋਈ ਸ਼ੁਰੂ। ਬੀਤੀ ਰਾਤ ਹੀ ਅਸੀਂ ਸਟੇਟਸ ਪਾਤਾ ਸੀਗਾ ਕਿ ਕੁਝ ਘੰਟਿਆਂ ਦੇ ਵਿੱਚ ਬਦਲੇਗਾ ਮੌਸਮ ਦਾ ਮਿਜ਼ਾਜ, ਬਾਰਿਸ਼ ਦੀ ਸੰਭਾਵਨਾ, ਗਰਮੀ ਤੋਂ ਮਿਲੇਗੀ ਰਾਹਤ। ਤਾਂ ਉਹ ਚੀਜ਼ ਜਿਹੜੀ ਹੈ ਸਹੀ ਸਾਬਤ ਹੁੰਦੀ ਹੋਈ ਦਿਖਾਈ ਦੇ ਰਹੀ। ਆਖਿਰਕਾਰ ਬਾਰਿਸ਼ ਜਿਹੜੀ ਹੈ ਉਹ ਜਲਾਲਾਬਾਦ ਇਲਾਕੇ ਦੇ ਵਿੱਚ ਵੀ ਆਈ। ਤਾਂ ਬੜੇ ਵੀਰਾਂ ਨੇ ਕਮੈਂਟ ਕੀਤੇ ਸੀ, ਇੱਕ ਮੈਂ ਕਮੈਂਟ ਤੁਹਾਨੂੰ ਦੱਸਦਾ। ਬਾਈ ਲਿਖਦਾ, ਕਹਿੰਦਾ ਨਾ ਆਵੇ ਬਾਰਿਸ਼ ਚੰਗੀ ਗੱਲ ਹੈ, ਕਿਉਂ ਲੋਕਾਂ ਨੂੰ ਵੀ ਪਤਾ ਲੱਗੇ ਕਿ ਅਸੀਂ ਕਿੱਦਾਂ ਅੱਗਾਂ ਲਾਈ ਦੀਆਂ, ਅਸੀਂ ਕਿੱਦਾਂ ਜਿਹੜਾ ਪਰਾਲੀ ਬਚ ਜਾਂਦੀ ਹੈ ਉਸ ਨੂੰ ਅੱਗ ਲਾਉਂਦੇ ਹਾਂ, ਜ਼ਮੀਨ ਨੂੰ, ਜੀਵ ਜੰਤੂਆਂ ਨੂੰ ਸਾੜ ਦਿੰਦੇ ਹਾਂ, ਤਾਂ ਫਿਰ ਬਾਅਦ ਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਬਾਰਿਸ਼ ਨਹੀਂ ਆਈ। ਤਾਂ ਇਹ ਵੀ ਚਲੋ ਹਰੇਕ ਦੀ ਰਾਏ ਹੈਗੀ ਹੈ। ਮੈਨੂੰ ਕਮੈਂਟ ਜਿਹੜਾ ਵਧੀਆ ਲੱਗਾ ਕਿ ਕਿਸੇ ਹੱਦ ਤੱਕ ਇਹ ਵੀ ਕਾਰਨ ਹੈਗਾ, ਜਦੋਂ ਅਸੀਂ ਅੱਗਾਂ ਲਾਉਂਦੇ ਉਦੋਂ ਅਸੀਂ ਸੋਚਦੇ ਨਹੀਂ। ਤਾਂ ਗਰਮੀ ਨੇ ਇਸ ਵਾਰੀ ਜੋ ਪ੍ਰਕੋਪ ਦਿਖਾਇਆ ਜਾਂ ਗਰਮੀ ਦਾ ਜੋ ਪ੍ਰਕੋਪ ਲੋਕਾਂ ਨੇ ਝੱਲਿਆ, ਤਾਂ ਉਸ ਤੋਂ ਬਾਅਦ ਇਹ ਬਾਰਿਸ਼ ਜਿਹੜੀ ਹੈ ਇਹ ਕਿਸੇ ਤੋਹਫੇ ਤੋਂ ਘੱਟ ਨਹੀਂ ਹੈਗੀ। ਤਾਂ ਬਾਰਿਸ਼ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਆ ਰਹੀ ਹੈ ਔਰ ਤੇਜ਼ ਬਾਰਿਸ਼ ਹੈ। ਇਹ ਨਹੀਂ ਗਾ ਕਿ ਬਾਰਿਸ਼ ਜਿਹੜੀ ਹੈ ਉਹ ਮਾੜੀ ਮੋਟੀ ਹੈ, ਬਹੁਤ ਵਧੀਆ ਬਾਰਿਸ਼ ਹੈ, ਬਹੁਤ ਵਧੀਆ ਮੌਸਮ ਹੋ ਗਿਆ। ਤਾਂ ਵਧਾਈਆਂ ਬਈ ਜਲਾਲਾਬਾਦ ਵਾਲਿਓ ਸਾਰਿਆਂ ਨੂੰ, ਬਰਸਾਤ ਸ਼ੁਰੂ ਹੋਈ ਹੈ ਤਾਂ ਵਧਾਈਆਂ ਸਾਰਿਆਂ ਨੂੰ ਬਰਸਾਤ ਦੀਆਂ, ਮੌਸਮ ਸੁਹਾਣਾ ਹੋ ਗਿਆ। ਰਤਨ ਸਿੰਘ ਰਤਨ, ਰਾਤ ਵਾਲੇ ਜਿਹੜਾ ਹੈਗਾ ਨਾ ਉਹ ਸਟੇਟਸ ਪੜ੍ਹ ਲੈ ਵੀਰੇ, ਪਹਿਲਾਂ ਹੀ ਦੱਸਤਾ ਸੀ ਰਾਤ ਹੀ ਕਿ ਬਾਰਿਸ਼ ਦੇ ਅਸਾਰ ਜਿਹੜੇ ਆ ਉਹ ਬਣਦੇ ਪਏ ਆ। ਹਾਲਾਂਕਿ ਪ੍ਰੀ ਮੌਨਸੂਨ ਬਾਰਿਸ਼ ਹੈਗੀ, ਮੌਨਸੂਨ ਦੀਆਂ ਬਾਰਿਸ਼ਾਂ, ਮੌਨਸੂਨ ਦੇ ਵਿੱਚ ਕੁਝ ਵੀ ਪੱਕਾ ਜਿਹੜਾ ਹੈਗਾ ਉਹ ਨਹੀਂ ਕਿਹਾ ਜਾ ਸਕਦਾ, ਪਰ ਫਿਰ ਵੀ ਅਨੁਮਾਨ ਜਿਹੜੇ ਹੈਗੇ ਸੀਗੇ ਉਹ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਦੱਸ ਦਿੱਤਾ ਗਿਆ ਸੀ, ਜਿਸ ਦੇ ਆਧਾਰ ਤੇ ਆਪਾਂ ਵੀ ਜਿਹੜਾ ਹੈਗਾ ਤੁਹਾਡੇ ਤਾਈਂ ਇਹ ਜਾਣਕਾਰੀ ਪਹੁੰਚਾਈ ਸੀ। ਔਰ ਪੌਦੇ ਜਿਹੜੇ ਆ ਉਹਨਾਂ ਵਾਸਤੇ ਕਿੱਡਾ ਵਧੀਆ ਜਿਹੜਾ ਹੈਗਾ ਉਹ ਬਾਰਿਸ਼ ਦੇ ਨਾਲ ਕਿੰਨੇ ਗਰਮੀ ਝੱਲੀ ਹੈ, ਤਾਂ ਹੁਣ ਆਖਿਰਕਾਰ ਜਿਹੜਾ ਹੈਗਾ ਪਰਮਾਤਮਾ ਨੇ ਸੁਣ ਲਈ ਹੈ, ਤਾਂ ਬਾਰਿਸ਼ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ, ਗਰਮੀ ਤੋਂ ਨਿਜਾਤ ਮਿਲੀ ਹੈ। ਤਾਂ ਹਜੇ ਵੀ ਮੈਂ ਕਹਿੰਦਾ ਰੁੱਖ ਲਾਈਏ, ਹਰਿਆਲੀ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ, ਬਹੁਤ ਜ਼ਰੂਰੀ ਹੈ ਹਰਿਆਲੀ। ਰੁੱਖ ਲਾਈਏ, ਵੱਧ ਤੋਂ ਵੱਧ ਰੁੱਖ ਲਾਈਏ, ਕਿਉਂਕਿ ਰੁੱਖਾਂ ਦੇ ਨਾਲ ਹੀ ਜਿਹੜਾ ਹੈਗਾ ਮੌਸਮ ਦੇ ਵਿੱਚ ਬਦਲਾਅ ਆ ਸਕਦਾ। ਰੁੱਖ ਲਾਉਣ ਦੇ ਨਾਲ ਹੀ ਜਿਹੜਾ ਉਹ ਆਪਾਂ ਵਾਤਾਵਰਨ ਨੂੰ ਚੇਂਜ ਕਰ ਸਕਦੇ ਹਾਂ, ਨਹੀਂ ਤਾਂ ਫਿਰ ਇਦਾਂ ਹੀ ਜਿਹੜਾ ਹੈਗਾ ਉਹ ਚੱਲੂਗਾ। ਤਾਂ ਕਮੈਂਟ ਕਰਕੇ ਦੱਸਣਾ ਕਿੱਥੇ ਕਿੱਥੇ ਬਾਰਿਸ਼ ਜਿਹੜੀ ਹੈ ਉਹ ਹੋ ਰਹੀ ਹੈ। ਜਲਾਲਾਬਾਦ ਦੇ ਵਿੱਚ ਤਾਂ ਸ਼ੁਰੂਆਤ ਹੋ ਚੁੱਕੀ ਹੈ ਔਰ ਤਕਰੀਬਨ ਇੱਕ ਤੋਂ ਡੇਢ ਘੰਟਾ ਇਹ ਚੱਲਣੀ ਹੈ ਜੋ ਨੈਟ ਦੱਸ ਰਿਹਾ। ਤਾਂ ਹੋਰ ਕਿੱਥੇ ਕਿੱਥੇ ਬਰਸਾਤ ਹੋ ਰਹੀ ਹੈ ਜ਼ਰੂਰ ਦੱਸਿਆ ਜੇ। ਗੋਲੂ ਕਾ ਮੋੜ ਬਹੁਤ ਜ਼ਿਆਦਾ ਤੀਹ ਮਿੰਟ ਤੋਂ ਪੈ ਰਿਹਾ। ਬਿਲਕੁਲ ਬਾਈ ਜੀ, ਮੈਂ ਦੱਸਿਆ ਅੱਧਾ ਡੇਢ ਘੰਟੇ ਦੇ ਕਰੀਬ ਜਿਹੜਾ ਹੈਗਾ ਇਹ ਮੀਂਹ ਪੈਣਾ ਹੈ ਔਰ ਸ਼ੁਰੂਆਤ ਜਿਸ ਦੀ ਹੋ ਚੁੱਕੀ ਹੈ ਕਈ ਥਾਵਾਂ ਤੇ। ਬਾਰਿਸ਼ ਦੇ ਨਾਲ ਜਿਹੜਾ ਮੋਬਾਈਲ ਹੈ ਉਹ ਵੀ ਭਿੱਜ ਗਿਆ, ਤਾਂ ਕੋਈ ਚੱਕਰ ਨਹੀਂਗਾ, ਬਾਰਿਸ਼ ਆਣੀ ਚਾਹੀਦੀ ਹੈ, ਮੋਬਾਈਲ ਦਾ ਕੋਈ ਚੱਕਰ ਨਹੀਂ, ਵੈਸੇ ਵੀ ਵਾਟਰਪ੍ਰੂਫ ਹੀ ਹੈ। ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਕਿੱਥੋਂ ਕਿੱਥੋਂ ਤੁਸੀਂ ਦੇਖ ਰਹੇ ਹੋ ਔਰ ਕਿੱਥੇ ਕਿੱਥੇ ਬਰਸਾਤ ਜਿਹੜੀ ਆ ਉਹ ਹੋ ਰਹੀ ਹੈ। ਫਿਲਹਾਲ ਤੁਹਾਨੂੰ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਦਿਖਾ ਰਹੇ ਹਾਂ ਜਲਾਲਾਬਾਦ ਦੀਆਂ, ਜਿੱਥੇ ਇੰਦਰ ਦੇਵਤਾ ਮਿਹਰਬਾਨ ਹੋਏ ਆ ਔਰ ਬਰਸਾਤ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਮੌਸਮ ਸੁਹਾਣਾ ਹੋਇਆ, ਗਰਮੀ ਤੋਂ ਨਿਜਾਤ ਮਿਲੀ ਹੈ। ਬਹੁਤ ਜ਼ਿਆਦਾ ਗਰਮੀ ਸੀ, ਬਹੁਤ ਹੀ ਗਰਮੀ ਜ਼ਿਆਦਾ ਹੋਣ ਦੇ ਚੱਲਦਿਆਂ ਜਿਹੜਾ ਕੀ ਹੈ ਜਿੱਥੇ ਇਨਸਾਨਾਂ ਦਾ ਉੱਥੇ ਹੀ ਪਸ਼ੂ ਪੰਛੀਆਂ ਦਾ ਬੁਰਾ ਹਾਲ ਸੀਗਾ, ਤਾਂ ਉਸ ਚੀਜ਼ ਤੋਂ ਜਿਹੜਾ ਹੈਗਾ ਹੁਣ ਨਿਜਾਤ।
ਲਾਈਵ ਚੱਲ ਰਿਹਾ।
ਹਾਂ, ਚੱਲ ਰਿਹਾ।
ਆ ਬੋਲ ਅਹ ਕਹਿੰਦੇ ਕੈਂਪ ਕੈਂਪ ਵਾਲਿਆਂ ਵਾਸਤੇ ਵੀ ਖੁਸ਼ਖਬਰੀ ਹੈ ਬਾਰਿਸ਼ ਨਾਲ।
ਹੈਲੋ, ਹਾਂਜੀ, ਹਾਂ ਹਾਂ ਬਿਲਕੁਲ ਬਿਲਕੁਲ। ਕੈਂਪ, ਹਾਂ ਇਹ ਵੀ ਤੁਹਾਨੂੰ ਦੱਸ ਦਈਏ ਕਿ ਕੈਂਪ ਦਾ ਆਯੋਜਨ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈ। ਅੱਜ ਇੱਕ ਤਰੀਕ ਹੋ ਗਈ, ਚਾਰ ਤਰੀਕ ਨੂੰ ਤਾਂ ਸਿੰਘ ਸਭਾ ਗੁਰਦੁਆਰਾ ਸਾਹਿਬ ਵਿਖੇ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ। ਤਾਂ ਹੁਣ ਮੌਸਮ ਵੀ ਸੁਹਾਣਾ ਹੋ ਗਿਆ, ਤਾਂ ਹੁਣ ਜਿਹੜਾ ਹੈਗਾ ਉੱਥੇ ਵੀ ਜ਼ਰੂਰ ਪਹੁੰਚਿਓ ਜੇ। ਮੌਸਮ ਨੇ ਮਿਜ਼ਾਜ ਬਦਲਿਆ, ਤਾਂ ਇੱਕ ਵਾਰੀ ਫੇਰ ਦੱਸੋ ਕਮੈਂਟ ਕਰਕੇ ਕਿ ਕਿੱਥੇ ਕਿੱਥੇ ਬਰਸਾਤ ਹੋ ਰਹੀ ਹੈ। ਜਲਾਲਾਬਾਦ ਦੇ ਵਿੱਚ ਇਸ ਸਮੇਂ ਫੁੱਲ ਰੇਨ ਹੈ, ਜਲਾਲਾਬਾਦ ਦੇ ਵਿੱਚ ਪੂਰਾ ਮੀਂਹ ਹੈ ਔਰ ਇਹ ਵੀ ਦੱਸਿਆ ਜਾ ਰਿਹਾ ਕਿ ਤਕਰੀਬਨ ਇਹ ਬਰਸਾਤ ਹੈ ਜਿਹੜੀ ਇੱਕ ਡੇਢ ਘੰਟਾ ਚੱਲੇਗੀ, ਤਾਂ ਇਸੇ ਤਰ੍ਹਾਂ ਹੀ ਚੱਲਦੀ ਰਹੀ ਤਾਂ ਵਧੀਆ। ਝੋਨੇ ਦਾ ਬਹੁਤ ਬੁਰਾ ਹਾਲ ਸੀ, ਧਰਨੇ ਲੱਗਣੇ ਸ਼ੁਰੂ ਹੋ ਗਏ ਸੀ ਫਸਲਾਂ ਦੇ। ਬਰਸਾਤ ਜਿਹੜੀ ਆ ਬਹੁਤ ਜ਼ਰੂਰੀ ਸੀ, ਕਿਉਂਕਿ ਝੋਨੇ ਦੀ ਫਸਲ ਜਿਹੜੀ ਹੈਗੀ ਆ ਉਹ ਹੁਣ ਸਮਝ ਲਓ ਵੀ ਜ਼ੀਰੋ ਜ਼ੀਰੋ ਤੇ ਆ ਗਿਆ ਸੀ ਕੰਮ। ਜੇਕਰ ਹੁਣ ਵੀ ਬਰਸਾਤ ਨਾ ਹੁੰਦੀ ਤਾਂ ਫਿਰ ਉਸ ਦਾ ਨੁਕਸਾਨ ਜਿਹੜਾ ਹੈਗਾ ਉਹ ਫਸਲ ਦੇ ਉੱਤੇ ਵੀ ਹੋਣਾ ਸੀ। ਤਾਂ ਉਸ ਤੋਂ ਵੀ ਜਿਹੜਾ ਹੈਗਾ ਹੁਣ ਨਿਜਾਤ ਮਿਲੇਗੀ। ਜ਼ਿਮੀਂਦਾਰਾਂ ਵਾਸਤੇ ਵੀ ਇਹ ਬਹੁਤ ਚੰਗੀ ਹੈ ਬਰਸਾਤ ਇਸ ਸਮੇਂ ਦੀ। ਔਰ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਇਸ ਸਮੇਂ ਦੀਆਂ ਲਾਈਵ ਦਿਖਾ ਰਹੇ ਹਾਂ। ਕਮੈਂਟ ਕਰਕੇ ਦੱਸੋ ਕਿ ਤੁਹਾਡੇ ਬਰਸਾਤ ਹੋ ਰਹੀ ਹੈ ਜਾਂ ਨਹੀਂ ਹੋ ਰਹੀ, ਕਿੱਥੇ ਕਿੱਥੇ ਬਰਸਾਤ ਹੋ ਰਹੀ ਹੈ, ਤਾਂ ਕਮੈਂਟ ਜ਼ਰੂਰ ਕਰਿਓ ਵੀਰੇ। ਗੁਰੂ ਹਰਸਹਾਏ ਬਾਰਿਸ਼ ਹੋ ਰਹੀ ਹੈ, ਫੁੱਲ ਰੇਨ। ਜੰਮੂ ਬਸਤੀ ਚੱਕ ਮਾੜੀ ਕੇ ਬਹੁਤ ਜ਼ਿਆਦਾ, ਚੱਕ ਸੋਤਰੀਆਂ ਬੰਦੀ ਵਾਲਾ ਬਾਰਿਸ਼ ਹੋ ਰਹੀ ਹੈ, ਹਜ਼ਾਰਾ ਰਾਮ ਸਿੰਘ ਵਾਲਾ ਵੀ ਪੈ ਰਹੀ ਹੈ ਬਾਰਿਸ਼। ਤਾਂ ਕਮੈਂਟ ਕਰਕੇ ਦੱਸਿਆ ਜੀ ਬਾਈ ਜੀ, ਮੈਂ ਕੋਸ਼ਿਸ਼ ਕਰਾਂਗਾ ਤੁਹਾਡੇ ਨਾਮ ਪੜ੍ਹਨ ਦੀ। ਬੰਟੀ ਜਲਾਲਾਬਾਦ, ਕਰਨੈਲ ਬਾਈ, ਗੁਲਾਬ ਸਿੰਘ, ਸੰਦੀਪ, ਤਾਂ ਸੁੱਖਾ ਜਲਾਲਾਬਾਦੀਆ, ਤਾਂ ਬਿਲਕੁਲ ਕੇਵਲ ਸੰਧਾ, ਗੁਰੂ ਹਰਸਹਾਏ ਫੁੱਲ ਬਰਸਾਤ। ਤਾਂ ਬਿਲਕੁਲ ਜਿੱਥੇ ਜਿੱਥੇ ਮੀਂਹ ਪੈ ਰਿਹਾ ਜ਼ਰੂਰ ਜਿਹੜਾ ਹੈਗਾ ਕਮੈਂਟ ਕਰਕੇ ਦੱਸਣਾ। ਆਖਿਰਕਾਰ ਨਿਜਾਤ ਮਿਲੀ ਹੈ ਗਰਮੀ ਤੋਂ ਔਰ ਫਸਲਾਂ ਨੂੰ ਬਹੁਤ ਇਸ ਦਾ ਫਾਇਦਾ ਹੋਏਗਾ, ਪਸ਼ੂ ਪੰਛੀਆਂ ਨੂੰ ਫਾਇਦਾ ਹੋਏਗਾ, ਖਾਸ ਕਰਕੇ ਜਿਹੜਾ ਆਹ ਪੌਦੇ ਹੈਗੇ ਆ, ਦਰਖਤ ਹੈਗੇ ਆ, ਰੁੱਖ ਹੈਗੇ ਆ, ਇਹਨਾਂ ਵਾਸਤੇ ਇਹ ਪਾਣੀ ਜਿਹੜਾ ਹੈਗਾ ਅੰਮ੍ਰਿਤ ਵਾਂਗੂ ਆ, ਘਿਓ ਵਾਂਗੂ ਆ, ਤਾਂ ਇਸ ਦਾ ਬਹੁਤ ਫਾਇਦਾ ਹੋਣ ਵਾਲਾ ਹੈ। ਤਾਂ ਬਰਸਾਤ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੈ। ਆਖਿਰਕਾਰ ਲੰਬੀ ਔੜ ਤੋਂ ਬਾਅਦ, ਲੰਬੇ ਇੰਤਜ਼ਾਰ ਤੋਂ ਬਾਅਦ ਪਰਮਾਤਮਾ ਨੇ ਸੁਣੀ ਅਤੇ ਬਰਸਾਤ ਜਿਹੜੀ ਹੈ ਉਹ ਸ਼ੁਰੂ ਹੋਈ, ਤਾਂ ਗਰਮੀ ਤੋਂ ਨਿਜਾਤ ਮਿਲੀ। ਕੱਲ ਰਾਤ ਸਾਢੇ ਅੱਠ ਨੌ ਵਜੇ ਵੀ ਇਸ ਤਰ੍ਹਾਂ ਦਾ ਮਾਹੌਲ ਸੀਗਾ ਕਿ ਸਾਹ ਲੈਣਾ ਵੀ ਮੁਸ਼ਕਲ ਸੀ, ਇੰਨੀ ਜ਼ਿਆਦਾ ਹਿਊਮਿਡਿਟੀ ਸੀ, ਹੁਮਸ ਸੀਗੀ। ਤਾਂ ਪਰਮਾਤਮਾ ਨੇ ਸੁਣ ਲਈ, ਇੰਦਰ ਦੇਵਤਾ ਜਲਾਲਾਬਾਦ ਹਲਕੇ ਤੇ ਮਿਹਰਬਾਨ ਹੋ ਗਏ। ਫਾਜ਼ਿਲਕਾ ਵਾਲਿਓ ਦੱਸਿਓ ਫਾਜ਼ਿਲਕਾ ਕੀ ਹਾਲ ਹੈ? ਤਾਂ ਜਲਾਲਾਬਾਦ ਦੇ ਵਿੱਚ ਤਾਂ ਵਧੀਆ ਸ਼ੁਰੂਆਤ ਹੋ ਚੁੱਕੀ ਹੈ। ਉਮੀਦ ਕਰਦੇ ਹਾਂ ਕਿ ਇੱਕ ਡੇਢ ਘੰਟਾ ਇਸੇ ਤਰ੍ਹਾਂ ਹੀ ਚੱਲਣੀ ਹੈ। ਤਾਂ ਜਲਾਲਾਬਾਦ ਵਾਲੇ ਜਰੂਰ ਦੱਸਿਓ, ਮਾਫ ਕਰਨਾ, ਅਬੋਹਰ ਵਾਲੇ ਔਰ ਫਾਜ਼ਿਲਕਾ ਵਾਲੇ ਜਰੂਰ ਦੱਸਿਓ ਕਿ ਕੀ ਹਾਲਾਤ ਹੈ ਤੁਹਾਡੇ। ਤਾਂ ਬਾਈ ਜੀ ਸਾਰਿਆਂ ਨੂੰ ਇਸ ਮੌਨਸੂਨ ਦੀ ਬਰਸਾਤ ਦੀਆਂ ਮੁਬਾਰਕਾਂ। ਫੇਰ ਮਿਲਾਂਗੇ, ਧੰਨਵਾਦ। ਦੱਸ ਮੋਬਾਈਲ ਭਿੱਜ ਗਿਆ ਪਾਣੀ 'ਚ ਤੇ ਹੁਣ ਆਫ ਵੀ ਨਹੀਂ ਹੁੰਦਾ। ਲੈ ਯਾਰ ਆਫ ਹੀ ਨਹੀਂ ਹੁੰਦਾ, ਬਟਨ ਹੀ ਨਹੀਂ ਕੰਮ ਕਰਦੇ। ਫਿਰੋਜ਼ਪੁਰ ਗੱਟੀ ਰਾਜੋ ਕੇ ਸਿਰਸਾ ਵੀ ਹੋ ਰਹੀ ਹੈ, ਅਮੀਰ ਖਾਸ ਹੁਣ ਚੱਲਿਆ ਹੈ। ਚਲੋ ਆ ਤਾਂ ਗਿਆ ਬਾਈ ਅਮੀਰ ਖਾਸ ਵੀ, ਦੇਰ ਆਏ ਦਰੁਸਤ ਆਏ, ਆ ਤੇ ਗਿਆ। ਤਾਂ ਬਿਲਕੁਲ ਬਰਸਾਤ ਜਿਹੜੀ ਆ ਉਹ ਉਸ ਦੀ ਸ਼ੁਰੂਆਤ ਜਿਹੜੀ ਆ ਉਹ ਹੋ ਚੁੱਕੀ ਹੈ। ਆਖਿਰਕਾਰ ਇੰਦਰ ਦੇਵਤਾ ਮਿਹਰਬਾਨ ਹੋਏ ਆ ਜਲਾਲਾਬਾਦ ਵਾਲਿਆਂ ਤੇ ਵੀ, ਜਲਾਲਾਬਾਦ ਵਾਲਿਆਂ ਦੀ ਸੁਣੀ ਗਈ ਹੈ। ਤਾਂ ਦੱਬ ਕੇ ਸ਼ੇਅਰ ਕਰ ਦਿਓ ਔਰ ਸਾਰਿਆਂ ਨੂੰ ਬਰਸਾਤ ਦੀਆਂ ਮੁਬਾਰਕਾਂ।